ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਵਿਸ਼ਾ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ ਜੀ। ਦੋਸਤੋ, ਤਿੰਨ ਐਸੀਆਂ ਗੱਲਾਂ ਦੱਸਾਂਗੇ ਜਿਨ੍ਹਾਂ ਨੂੰ ਜਾਣ ਕੇ ਤੁਹਾਡਾ ਜ਼ਿੰਦਗੀ ਜਿਉਣ ਦਾ ਨਜ਼ਰੀਆ ਬਦਲ ਜੂਗਾ, ਠੀਕ ਹੈ ਜੀ। ਇਹ ਤਿੰਨ ਗੱਲਾਂ ਨੂੰ ਆਪਣੇ ਵਿੱਚ ਇੰਨਾ ਅਪਲਾਈ ਕਰ ਲਓ ਤੇ ਫਿਰ ਦੇਖੋ ਤੁਹਾਡੀ ਜ਼ਿੰਦਗੀ ਕਿੱਦਾਂ ਚੇਂਜ ਹੁੰਦੀ ਆ। ਨੰਬਰ ਇੱਕ ਤੇ ਕਈ ਲੋਕ ਕਹਿੰਦੇ ਆ ਵੀ ਯਾਰ, ਪੈਸੇ ਨਾਲ ਬੰਦੇ ਨੂੰ ਖੁਸ਼ੀਆਂ ਨਹੀਂ ਮਿਲਦੀਆਂ ਹੈਗੀਆਂ। ਇਹ ਜਿਹੜੀਆਂ ਗੱਲਾਂ ਨੇ ਨਾ, ਅੱਜ ਦੇ ਟਾਈਮ 'ਚ ਇਹ ਸੋਸ਼ਲ ਮੀਡੀਆ ਤੇ ਚੰਗੀਆਂ ਲੱਗਦੀਆਂ ਨੇ। ਦੋਸਤੋ, ਇੰਨਾ ਕੁ ਪੈਸਾ ਕਮਾਓ, ਇੰਨੀ ਕੁ ਮਿਹਨਤ ਕਰੋ ਕਿ ਮਹਿੰਗੀ ਤੋਂ ਮਹਿੰਗੀ ਚੀਜ਼ ਖਰੀਦਣ ਲੱਗੇ ਵੀ ਤੁਹਾਨੂੰ ਸੋਚਣਾ ਨਾ ਪਵੇ, ਹਨਾ? ਯਾਨੀ ਕਿ ਇੰਨਾ ਕੁ ਕਾਮਯਾਬ ਹੋ ਜਾਓ, ਹਨਾ? ਤੇ ਇਹ ਚੀਜ਼ ਦਾ ਆਪਣੀ ਲਾਈਫ 'ਚ ਪੱਕਾ ਕਰ ਲਓ ਨਿਯਮ, ਠੀਕ ਹੈ ਜੀ। ਨੰਬਰ ਦੋ, ਕਹਿੰਦੇ ਜਿਹਨੂੰ ਆਪਾਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਤਾਂ ਉਹ ਇੱਕ ਦਿਨ ਧੋਖਾ ਦੇ ਜਾਂਦਾ। ਜ਼ਿਆਦਾਤਰ ਸਾਨੂੰ ਇਹ ਮਿਲਦਾ, ਹਨਾ, ਚਾਹੇ ਕੋਈ ਵੀ ਚੀਜ਼ ਆ, ਹਨਾ। ਤੇ ਜੇ ਪਿਆਰ ਕਰਨਾ ਹੀ ਆ ਤਾਂ ਆਪਣੇ ਕੰਮ ਨਾਲ ਪਿਆਰ ਕਰੋ, ਦਿਲੋਂ ਪਿਆਰ ਕਰੋ, ਬੇਇੰਤਹਾ ਪਿਆਰ ਕਰੋ, ਹਨਾ, ਜਾਣੀ ਕਿ ਹੱਦ ਤੋਂ ਵੱਧ। ਕਿਉਂਕਿ ਉਸ ਚੀਜ਼ ਨੂੰ ਪਿਆਰ ਕਰੋਗੇ, ਜੇ ਉਹ ਤੁਹਾਨੂੰ ਉਹ ਚੀਜ਼ ਧੋਖਾ ਦੇ ਤਾਂ ਤੁਹਾਨੂੰ ਕੁਝ ਨਾ ਕੁਝ ਸਿਖਾ ਕੇ ਜਾਊਗੀ, ਠੀਕ ਹੈ ਨਾ। ਕਿਤਾਬਾਂ ਨਾਲ ਪਿਆਰ ਕਰੋ, ਠੀਕ ਹੈ ਨਾ। ਆਪਣੇ ਕੰਮ ਨਾਲ ਪਿਆਰ ਕਰੋ, ਆਪਣੇ ਗੋਲ ਨੂੰ ਪਿਆਰ ਕਰੋ, ਹਨਾ। ਉਹ ਤੁਹਾਨੂੰ ਸਕਸੈਸ ਵਿੱਚ ਪਹੁੰਚਾਉਣ ਤੇ ਤੁਹਾਡੀ ਬਹੁਤ ਮਦਦ ਕਰੇਗਾ, ਠੀਕ ਹੈ ਜੀ। ਉਹ ਵਾਲਾ ਜਿਹੜਾ ਪਿਆਰ ਹੋਊਗਾ, ਇਹ ਚੀਜ਼ ਨੂੰ ਵੀ ਆਪਣੀ ਲਾਈਫ 'ਚ ਅਪਲਾਈ ਕਰ ਲਓ। ਤੇ ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜੀ ਮੇਨ ਆ ਜੀ, ਬਈ ਕਦੇ ਵੀ ਕਿਸੇ ਚੀਜ਼ ਲਈ ਮੌਕਾ ਨਾ ਲੱਭਿਆ ਕਰੋ ਵੀ ਜੇ ਮੈਂ ਆਹ ਚੀਜ਼ ਕਰਨੀ ਆ ਤਾਂ ਮੌਕਾ ਆਊਗਾ ਤਾਂ ਕਰੂੰਗਾ। ਨਹੀਂ, ਕੁਛ ਨਾ ਕੁਛ ਸਿੱਖਦੇ ਰਿਹਾ ਕਰੋ ਆਪਣੀ ਲਾਈਫ ਦੇ ਵਿੱਚ ਨਵਾਂ, ਨਿੱਤ ਨਵਾਂ ਕੋਈ ਨਾ ਕੋਈ ਚੀਜ਼ ਸਿੱਖਣੀ ਚਾਹੀਦੀ ਹੈ ਨਾ। ਕਦੇ ਇਹ ਨਾ ਸੋਚੋ ਵੀ ਯਾਰ ਟਾਈਮ ਆਊਗਾ ਤਾਂ ਫਿਰ ਕਰ ਲਾਂਗੇ, ਟਾਈਮ ਆਊਗਾ ਤਾਂ ਫਿਰ ਕਰ ਲਾਂਗੇ, ਕਿਉਂਕਿ ਮੌਕਾ ਇੱਕ ਵਾਰ ਆਉਂਦਾ, ਬਾਰ-ਬਾਰ ਨਹੀਂ ਆਉਂਦਾ ਹੁੰਦਾ, ਠੀਕ ਆ। ਹਰੇਕ ਦੀ ਲਾਈਫ 'ਚ ਬਾਰ-ਬਾਰ ਮੌਕਾ ਨਹੀਂ ਆਉਂਦਾ। ਸੋ ਇਹ ਚੀਜ਼ ਨੂੰ ਵੀ ਆਪਣੀ ਲਾਈਫ 'ਚ ਅਪਲਾਈ ਕਰ ਦਿਓ ਵੀ ਜਦੋਂ ਤੁਹਾਡਾ ਦਿਲ ਕਰਦਾ ਜਿਹੜੀ ਚੀਜ਼ ਕਰਨ ਨੂੰ ਕਰ ਲਓ, ਵੀ ਮੌਕੇ ਦਾ ਇੰਤਜ਼ਾਰ ਨਾ ਕਰੋ, ਠੀਕ ਹੈ ਜੀ। ਇਹ ਚੀਜ਼ਾਂ ਆਪਣੀ ਲਾਈਫ 'ਚ ਤਿੰਨੇ ਗੱਲਾਂ ਨੂੰ ਅਪਲਾਈ ਕਰ ਲਓਗੇ ਤਾਂ ਤੁਹਾਡੀ ਲਾਈਫ ਦੇਖੋ ਕਿੰਨੀ ਚੇਂਜ ਹੋ ਜਾਊਗੀ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।